ਬੀਤੀ ਰਾਤ ਪੁਲਿਸ ਥਾਣਾ ਕਲਾਨੌਰ ਅਧੀਨ ਆਉਂਦੇ ਪਿੰਡ ਸ਼ਾਲੀ ਚੱਕ ਅਤੇ ਪਿੰਡ ਜੀਓ ਜਲਾਈ ਵਿੱਚ ਚੋਰਾਂ ਵੱਲੋਂ ਮੋਬਾਈਲਾਂ ਦੀ ਦੁਕਾਨ ਅਤੇ ਸਰਕਾਰੀ ਸਕੂਲ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਚਲਾ ਗਿਆ ਤੇ ਅੱਜ ਸਵੇਰ ਦੁਕਾਨ ਮਾਲਕਾਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਭੱਜੀ ਪਈ ਹੈ, ਤੇ ਜਦੋਂ ਮੈਂ ਆਣ ਕੇ ਦੇਖਿਆ ਤਾਂ ਦੁਕਾਨ ਵਿੱਚੋਂ ਚੋਰ ਮੋਬਾਈਲ ਫੋਨ, ਪਾਵਰ ਬੈਂਕ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋਏ ਹਨ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਕਰੀਬ ਸਾਡਾ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਉੱਥੇ ਨੇੜਲੇ ਪਿੰਡ ਜੀਓ ਜਲਾਈ ਵਿੱਚ ਸਰਕਾਰੀ ਸਕੂਲ ਵਿੱਚੋਂ ਚੋਰ ਬੈਟਰਾ, ਇਨਵਰਟਰ, ਸਿਲੰਡਰ ਅਤੇ ਹੋਰ ਅਲਮਾਰੀਆਂ ਵਿੱਚੋਂ ਕੀਮਤੀ ਸਮਾਨ ਚੋਰੀ ਕਰਕੇ ਰਫੂ ਚੱਕਰ ਹੋਏ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਥਾਣਾ ਕਲਾਨੌਰ ਨੂੰ ਸੂਚਿਤ ਕੀਤਾ ਗਿਆ ਹੈ। ਇਸ ਮੌਕੇ ਪੀੜਤ ਦੁਕਾਨਦਾਰਾਂ ਤੇ ਹੋਰਨਾਂ ਵੱਲੋਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਸਾਡੇ ਕੀਮਤੀ ਸਮਾਨ ਦੀ ਭਰਪਾਈ ਕਰਵਾਈ ਜਾਵੇ। Bureau report, all Punjab news.
ਜੀ ਸਰ, ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਇਹ ਪਿੰਡ ਜੀਓ ਜਲਾਈ ਆ, ਕਲਾਨੌਰ ਕਸਬੇ ਦੇ ਨਾਲ ਲੱਗਦਾ ਪਿੰਡ ਆ। ਤੇ ਸਵੇਰ ਅੱਜ ਜਦੋਂ ਇੱਥੇ ਉਹਨਾਂ ਦੇ ਇਹਨਾਂ ਦੇ ਕਹਿੰਦੇ ਇੱਥੋਂ ਦੇ ਕਹਿੰਦੇ ਵਰਕਰਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਵਾ, ਉਦੋਂ ਬਾਅਦ ਵਿੱਚ ਉਹਨਾਂ ਨੇ ਘਰੇ ਜਾ ਕੇ ਸਾਨੂੰ ਦੱਸਿਆ ਵਾ ਜਾਂ ਬਾਅਦ ਚ ਅਸੀਂ ਇਕੱਠੇ ਹੋਏ ਆ, ਦੇਖਿਆ ਏ ਵੀ ਇੱਥੋਂ ਦਾ ਜਿਹੜਾ ਮੇਨ ਆਫਿਸ ਵਾ ਇਹਨਾਂ ਦਾ ਤੇ ਉਹਦੇ ਅੰਦਰ ਚੋਰੀ ਹੋਈ ਹੋਈ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਨਵੇਟਰ ਆ ਤੇ ਬੈਟਰਾ ਏ ਤੇ ਬਾਕੀ ਇਹਨਾਂ ਦਾ ਜੋ ਵੀ ਆ ਵੀ ਉਹ ਹੁਣ ਉਹਨਾਂ ਦੇ ਇੰਚਾਰਜ ਆ ਕੇ ਉਹ ਦੱਸਣਗੇ ਵੀ ਅੰਦਰ ਉਹਨਾਂ ਦੀਆਂ ਅਲਮਾਰੀਆਂ ਦੀ ਭੰਨਤੋੜ ਹੋਈ ਆ ਸਾਰੀਆਂ ਦੀ ਤੇ ਉਹਨਾਂ ਦੇ ਵਿੱਚੋਂ ਵੀ ਕੀ ਕੀ ਨਿਕਲਿਆ। ਬਾਕੀ ਖਲਾਰਾ ਸਾਰਾ ਪਿਆ ਦਾ, ਮੇਨ ਜਿਹੜੀ ਚੀਜ਼ ਆ ਵੀ ਇਨਵੇਟਰ ਆ, ਸਿਲੰਡਰ ਆ ਤੇ ਬੈਟਰਾ ਵਾ, ਵੀ ਇਹ ਚੀਜ਼ਾਂ ਚੋਰੀ ਹੋਈਆਂ ਨੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਚੋਰੀ ਹੋਈ ਇੱਥੇ?
ਇਸ ਤੋਂ ਇਲਾਵਾ ਸਰ, ਨਾਲ ਦੇ ਪਿੰਡ ਇੱਕ ਸਾਡੇ ਕਹਿੰਦੇ ਉੱਥੇ ਮੋਬਾਈਲਾਂ ਦੀ ਦੁਕਾਨ ਹੈ ਮੁੰਡੇ ਦੀ ਇੱਕ, ਉੱਥੇ ਚੋਰੀ ਛਾਲੇ ਚੱਕ ਹੋਈ ਹੈ।
ਤੇ ਪੁਲਿਸ ਨੂੰ ਕੀਤੀ ਇਤਲਾਹ?
ਪੁਲਿਸ ਨੂੰ ਇਤਲਾਹ ਕੀਤੀ ਹੈ ਜੀ। ਪਿੰਡ ਦੇ ਸਰਪੰਚ ਸਵੇਰੇ ਆਏ ਆ, ਮੌਕਾ ਵੇਖ ਕੇ ਗਏ ਆ ਤੇ ਪੁਲਿਸ ਨੂੰ ਇਤਲਾਹ ਉਹਨਾਂ ਨੇ ਕੀਤੀ ਹੈ।
ਪਿੰਡ ਮਾਨੇਪੁਰ 'ਚ ਮੇਰਾ ਨਾਮ ਪ੍ਰੇਮ ਸੀ ਜੀ। ਮੈਂ ਸ਼ਾਲੇ ਚੱਕ ਦੁਕਾਨ ਪਾਈ ਹੋਈ ਅਸੈਸਰੀ ਵਗੈਰਾ ਮੋਬਾਈਲਾਂ ਦੀ, ਨਾਲ ਮਨੀ ਟ੍ਰਾਂਸਫਰ ਦਾ ਕਰਦਾ ਜੀ ਕੰਮ। ਰਾਤ ਦਾ ਕਰੀਬਨ ਕੋਈ ਰਾਤੀ ਹੋਈ ਹੈ ਚੋਰੀ, ਸ਼ਾਮੀ ਮੈਂ 6 6:30 ਵਜੇ ਬੰਦ ਕਰਕੇ ਗਿਆ ਜੀ। ਉਸ ਤੋਂ ਬਾਅਦ ਸਵੇਰੇ ਮੈਨੂੰ ਮਾਲਕਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਭੱਜੀ ਪਈ ਆ, ਆ ਕੇ ਦੇਖ ਲਓ। ਦੇਖਿਆ ਸਮਾਨ ਤੇ ਕੋਈ ਲੱਖ ਡੇਢ ਲੱਖ ਦਾ ਗਾਇਬ ਹੋ ਗਿਆ ਜੀ ਸਮਾਨ।
ਪੁਲਿਸ ਨੂੰ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੀਤੀ, ਉਹਨਾਂ ਨੇ ਆ ਕੇ ਇਨਕੁਆਇਰੀ ਕੀਤੀ ਜੀ, ਚੈੱਕ ਕਰਕੇ ਤੇ ਚਲੇ ਗਏ ਨੇ। ਤੇ ਉਹ ਕਹਿਣ ਦੇ ਵੀ ਕੋਈ ਨਹੀਂ ਜੀ, ਕਾਰਵਾਈ ਹੋਏਗੀ, ਤੁਹਾਨੂੰ ਤਸੱਲੀ ਦੇ ਕੇ ਗਏ ਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਟੋਟਲ ਹੋਇਆ?
ਕੋਈ ਲੱਖ ਕੁ ਰੁਪਏ ਦੇ ਕਰੀਬ ਹੋਇਆ ਜੀ, ਲੱਖ ਸਵਾ ਲੱਖ ਦਾ।
ਕੀ ਤੁਸੀਂ ਪੁਲਿਸ ਕੋ, ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਮੈਂ ਕਹਿੰਦਾ ਵੀ ਜੋ ਵੀ ਇਹ ਕਾਰਵਾਈ, ਨੁਕਸਾਨ ਹੋਇਆ ਮੇਰਾ, ਮੈਨੂੰ ਭਰਪਾਈ ਦਿੱਤੀ ਜਾਵੇ। ਇਹਨਾਂ ਜਿਹੜੇ ਚੋਰਾਂ ਨੂੰ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਗਾਂਹ ਨਾ ਕਿਸੇ ਦਾ ਕਰੇ ਜੀ।